ਕੋਈ ਵੀ ਬੰਦਾ ਕਿਸੇ ਵੀ ਕਿੱਤੇ ਦੇ ਨਾਲ ਸੰਬੰਧਿਤ ਹੋਵੇ, ਉਹ ਹਮੇਸ਼ਾ ਆਪਣੇ ਪਿਛੋਕੜ ਦੇ ਨਾਲ ਕਿਤੇ ਨਾ ਕਿਤੇ ਜੁੜਿਆ ਹੁੰਦਾ ਹੈਗਾ। ਉਹ ਕਿੱਤਾ ਭਾਵੇਂ ਕੋਈ ਵੀ ਹੋਵੇ, ਭਾਵੇਂ ਮਾਸਟਰੀ ਦਾ, ਡਾਕਟਰੀ ਦਾ, ਕੋਈ ਵੀ ਹੋਵੇ, ਇੰਜੀਨੀਅਰਿੰਗ ਦਾ ਹੋਵੇ, ਉਹ ਆਪਦੇ ਪਿਛੋਕੜ ਤੋਂ ਆ ਜਿਹੜਾ ਅੱਡ ਹੋ ਕੇ ਆ ਜਿਹੜਾ ਉਹ ਜਿਉ ਨਹੀਂ ਸਕਦਾ ਹੈਗਾ ਅਤੇ ਨਾ ਹੀ ਆ ਜਿਹੜਾ ਉਸ ਤੋਂ ਅਲੱਗ ਹੋ ਕੇ ਆ ਜਿਹੜਾ ਵਿਚਾਰ ਆ ਜਿਹੜੇ ਉਹ ਕਦੇ ਵੀ ਰੱਖ ਸਕਦਾ ਹੁੰਦਾ ਹੈਗਾ। ਅਸੀਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਦੇ ਹਾਂ ਤੇ ਇਸ ਕਰਕੇ ਇਸ ਖਿੱਤੇ ਦੇ ਵਿੱਚ ਮੇਰਾ ਖੁਦ ਦਾ ਨਿੱਜੀ ਪਿਛੋਕੜ ਕੀ ਹੈਗਾ, ਮੈਂ ਕਿਸ ਜਾਤ ਤੋਂ ਆਉਣਾ ਹੈਗਾ, ਕਿਸ ਧਰਮ ਨੂੰ ਬਿਲੋਂਗ ਕਰਦਾ ਹੈਗਾ, ਉਹ ਚੀਜ਼ਾਂ ਹਮੇਸ਼ਾ ਹੀ ਆ ਜਿਹੜੀਆਂ ਸਾਡੀ ਵਿਚਾਰਧਾਰਾ ਦੇ ਵਿੱਚ ਉਹ ਪਈਆਂ ਰਹਿਣਗੀਆਂ। ਪਰ ਗੱਲ ਲੱਗਵੀਂ ਇਹ ਵੀ ਹੈਗੀ ਆ ਕਿ ਜਿਸ ਭਾਈਚਾਰੇ ਦੇ ਨਾਲ ਸੰਬੰਧਿਤ ਤੁਸੀਂ ਹੋ, ਕਿ ਉਸ ਭਾਈਚਾਰੇ ਦੀ ਵੀ ਬਰਾਬਰ ਹੀ ਆ ਜਿਹੜੀ ਤੁਸੀਂ ਗੱਲ ਕਰਦੇ ਹੋ ਜਾਂ ਨਹੀਂ ਕਰਦੇ ਹੋ, ਇਹ ਬਹੁਤ ਮਾਇਨੇ ਖੇਜ਼ ਗੱਲ ਹੈਗੀ ਆ। ਜੇਕਰ ਤੁਸੀਂ ਆਪਣੇ ਭਾਈਚਾਰੇ ਦੀ ਗੱਲ ਨਹੀਂ ਕਰਦੇਗੇ ਤਾਂ ਕਿਤੇ ਨਾ ਕਿਤੇ ਇਹ ਹੁੰਦਾ ਹੈਗਾ ਕਿ ਤੁਸੀਂ ਆਪਣੇ ਭਾਈਚਾਰੇ ਦੇ ਨਾਲ ਆ ਜਿਹੜੀ ਉਹ ਗੱਦਾਰੀ ਕਰਦੇ ਹੈਗੇ। ਵੈਸੇ ਤੁਹਾਨੂੰ ਦੱਸ ਦਈਏ ਕਿ ਸਮਾਜ ਦੇ ਵਿੱਚ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਹਮੇਸ਼ਾ ਉਹਨਾਂ ਲੋਕਾਂ ਦਾ ਬੋਲਬਾਲਾ ਹੁੰਦਾ ਜਿਹੜੇ ਲੋਕ ਕਿਤੇ ਨਾ ਕਿਤੇ ਪੈਦਾਵਾਰ ਦੇ, ਪ੍ਰੋਡਕਸ਼ਨ ਦੇ ਸਾਧਨਾਂ ਦੇ ਉੱਤੇ ਆ ਜਿਹੜੇ ਉਹ ਕਾਬਜ ਹੁੰਦੇ ਹੈਗੇ ਤੇ ਸਾਰੀ ਸੁਸਾਇਟੀ ਦੇ ਵਿੱਚ, ਸਾਰੇ ਸਮਾਜ ਦੇ ਵਿੱਚ ਆ ਜਿਹੜੀ ਉਹਨਾਂ ਦੀ ਹੀ ਵਿਚਾਰਧਾਰਾ ਜਿਹੜੀ ਉਹ ਪ੍ਰਚਲਿਤ ਹੁੰਦੀ ਆ ਅਤੇ ਉਹਨਾਂ ਦੀ ਹੀ ਮੁੱਛ ਆ ਜਿਹੜੀ ਉਹ ਉੱਚੀ ਹੁੰਦੀ ਆ ਅਤੇ ਹਰੇਕ ਖੇਤਰ ਦੇ ਵਿੱਚ ਆ ਜਿਹੜੀ ਉਹਨਾਂ ਦੀ ਹੀ ਆ ਜਿਹੜੀ ਉਹ ਗੱਲ ਹੁੰਦੀ ਹੈਗੀ ਆ। ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰੋਡਕਸ਼ਨ ਦਾ ਜੋ ਸਾਧਨ ਹੈਗਾ ਉਹ ਜ਼ਮੀਨ ਆ। ਇਸ ਕਰਕੇ ਜਿਨ੍ਹਾਂ ਦੀ ਮਾਲਕੀ ਆ ਜਿਹੜੀ ਉਹ ਜ਼ਮੀਨਾਂ ਦੇ ਉੱਤੇ ਆ, ਉਹਨਾਂ ਦੀ ਮੁੱਛ ਵੀ ਉੱਚੀ ਹੁੰਦੀ ਆ। ਗੀਤਾਂ ਦੇ ਵਿੱਚ ਵੀ ਉਹਨਾਂ ਦੀ ਗੱਲ ਹੋਊਗੀ, ਫਿਲਮਾਂ ਦੇ ਵਿੱਚ ਵੀ ਉਹਨਾਂ ਦੀ ਗੱਲ ਹੋਊਗੀ, ਇਸ ਤੋਂ ਇਲਾਵਾ ਜਿਹੜਾ ਖਬਰਾਂ ਦੇ ਵਿੱਚ ਵੀ ਹਮੇਸ਼ਾ ਉਹਨਾਂ ਦੀ ਗੱਲ ਹੋਊਗੀ, ਮਤਲਬ ਹਰੇਕ ਥਾਂ ਜਿਹੜੀ ਆ ਜੀ ਉਹਨਾਂ ਦੀ ਗੱਲ ਹੋਊਗੀ। ਦੂਜੇ ਪਾਸੇ ਜਿਹੜੀ ਧਿਰ ਪ੍ਰੋਡਕਸ਼ਨ ਦੇ, ਪੈਦਾਵਾਰ ਦੇ ਸਾਧਨਾਂ ਤੋਂ ਵਿਹੂਣੀ ਹੁੰਦੀ ਆ, ਉਸ ਧਿਰ ਦੀ ਆ ਜਿਹੜੀ ਕਿਤੇ ਵੀ ਗੱਲ ਨਹੀਂ ਕੀਤੀ ਜਾਂਦੀ। ਪਰ ਮੇਰਾ ਖੁਦ ਦਾ ਪਿਛੋਕੜ ਆ ਜਿਹੜਾ ਕਿਉਂਕਿ ਉਸ ਜਮਾਤ ਦੇ ਨਾਲ ਆ, ਉਸ ਜਾਤ ਦੇ ਨਾਲ ਆ, ਉਸ ਧਰਮ ਦੇ ਨਾਲ ਵੀ ਆ, ਜੋ ਪੈਦਾਵਾਰ ਦੇ ਸਾਧਨਾਂ ਦੀ ਜਿਨ੍ਹਾਂ ਦੇ ਕੋਲੇ ਆ ਜਿਹੜੀ ਉਹ ਮਾਲਕੀ ਹੈ ਨਹੀਂ। ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਦਲਿਤ ਤਬਕਾ, ਉਹਨਾਂ ਦੇ ਵਿੱਚ ਜੇਕਰ ਦੇਖੀਏ ਤਾਂ ਕਾਫੀ ਕਾਸਟਾਂ ਹੈਗੀਆਂ। ਮਜ਼੍ਹਬੀ ਸਿੱਖ ਬਰਾਦਰੀ ਜਿਹੜੀ ਉਹਨਾਂ ਦੇ ਵਿੱਚ ਵੱਡੇ ਤਬਕਾ ਹੈਗਾ, ਐਸਸੀ ਤਬਕਾ ਜਿਹੜਾ ਵੱਡਾ ਤਬਕਾ ਹੈਗਾ। ਪਰ ਪਿਛਲੇ ਸਮੇਂ ਦੇ ਦੌਰਾਨ ਆ ਜੋ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਦੌਰਾਨ ਆ ਜਿਹੜਾ ਕਿਉਂਕਿ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਭਾਜਪਾ ਨੇ ਕਿਸਾਨਾਂ ਦੇ ਨਾਲ ਆ ਜੋ ਧ੍ਰੋਹ ਕੀਤਾ, ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ। ਇਸ ਦੀ ਵਜ੍ਹਾ ਕਰਕੇ 2 ਸਾਲ ਆ ਜਿਹੜਾ ਕਿਸਾਨ ਤਬਕੇ ਨੂੰ ਆ ਜਿਹੜਾ ਉਹ ਦਿੱਲੀ ਦੇ ਬਾਰਡਰਾਂ ਦੇ ਉੱਤੇ ਆ ਤਸ਼ੱਦਦ ਸਹਿਣਾ ਪਿਆ, ਉੱਥੇ ਹੀ ਮੋਰਚੇ ਲਾਉਣੇ ਪਏ। ਪਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਉਸ ਕਿਸਾਨ ਤਬਕੇ ਦਾ ਸਾਥ ਆ ਜਿਹੜਾ ਉਹ ਮਜ਼ਦੂਰਾਂ ਨੇ ਵੀ ਦਿੱਤਾ ਹੈਗਾ। ਪਰ ਹੁਣ ਜਦੋਂ ਦੁਬਾਰਾ ਤੋਂ ਵੋਟਾਂ ਪਈਆਂ, ਵੋਟਾਂ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਦੇ ਉੱਤੇ ਭਾਜਪਾ ਦਾ ਵਿਰੋਧ ਹੋਇਆ। ਉਸ ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਆ ਜਿਹੜਾ ਉਹ ਹੰਸਰਾਜ ਦਾ ਹੋਇਆ। ਇਸ ਸੰਬੰਧੀ ਜਿਹੜੀ ਕੱਲ੍ਹ ਅਸੀਂ ਵੀਡੀਓ ਪਾ ਚੁੱਕੇ ਆ ਕਿ ਅਸੀਂ ਭਾਵੇਂ ਪਹਿਲਾਂ ਇਹ ਦੱਸਿਆ ਸੀਗੀਆਂ, ਸਾਡੀਆਂ ਰਿਪੋਰਟਾਂ ਦੇ ਵਿੱਚ ਵੀ, ਸਾਡੀਆਂ ਪਿਛਲੀਆਂ ਵੀਡੀਓ ਵੀ ਤੁਸੀਂ ਚੱਕ ਕੇ ਦੇਖ ਸਕਦੇ ਹੋ, ਉਹਨਾਂ ਦੇ ਵਿੱਚ ਅਸੀਂ ਇਹ ਦੱਸਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਆ ਜਿਹੜੀ ਭਾਜਪਾ ਵੋਟਾਂ ਦਾ ਜੋ ਪੋਲਰਾਈਜੇਸ਼ਨ ਕਰ ਰਹੀ ਹੈਗੀ ਆ, ਦਲਿਤ ਵਰਸਸ ਜੱਟ ਬਣਾ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਮਜ਼ਦੂਰ ਵਰਸਸ ਕਿਸਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਸ ਪਰ ਪੱਤੇ ਨੂੰ ਉਹਨਾਂ ਨੇ ਖੇਡਿਆ ਅਤੇ ਵੱਡੇ ਪੱਧਰ ਦੇ ਉੱਤੇ ਵੋਟਾਂ ਦਾ ਪੋਲਰਾਈਜੇਸ਼ਨ ਕੀਤਾ ਤੇ ਭਾਜਪਾ ਦੇ ਜਿੰਨੇ ਵੀ ਨੁਮਾਇੰਦੇ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਕਿਸਾਨਾਂ ਨੇ ਉਹਨਾਂ ਦੀ ਗੱਲ ਨਹੀਂ ਸੁਣਨੀ ਗੀ, ਕਿਸਾਨ ਤਬਕੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੱਟ ਤਬਕਾ ਜੋ ਕਾਬਜ ਹੈਗਾ, ਉਹਨਾਂ ਨੇ ਉਹਨਾਂ ਦੀ ਗੱਲ ਨਹੀਂ ਸੁਣਨੀ। ਇਸ ਕਰਕੇ ਉਹਨਾਂ ਨੇ ਆਪਣਾ ਰੁੱਖ ਆ ਜਿਹੜਾ ਉਹ ਐਸਸੀ ਭਾਈਚਾਰੇ ਵੱਲ, ਯਾਨੀ ਕਿ ਵਿਹੜਿਆਂ ਦੇ ਵੱਲ ਕੀਤਾ। ਤਾਂ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਆ ਜਿਹੜਾ ਉਹਨਾਂ ਨੂੰ ਭੜਕਾਇਆ ਅਤੇ ਆਪਣੀ ਵੋਟ ਆ ਜਿਹੜੀ ਵੋਟ % ਦੇ ਵਿੱਚ ਆ ਜਿਹੜਾ ਉਹ ਵਾਧਾ ਕੀਤਾ ਹੈਗਾ। ਪਰ ਕਿਤੇ ਨਾ ਕਿਤੇ ਹੁਣ ਗੱਲ ਇਹ ਵੀ ਹੈਗੀ ਆ ਕਿ ਸਾਡੇ ਜਿਨ੍ਹਾਂ ਲੋਕਾਂ ਨੂੰ ਅਸੀਂ ਬੁੱਧੀਜੀਵੀ ਤਬਕਾ ਸਮਝਦੇ ਹੈਗੇ ਆ, ਉਹਨਾਂ ਦੇ ਵਿੱਚ ਬੁੱਧੀਜੀਵੀ ਤਬਕੇ ਦੇ ਵਿੱਚ ਕੋਈ ਵਿਸ਼ੇਸ਼ ਜਾਤ ਨਹੀਂ ਆਉਂਦੀ ਗੀ, ਪਰ ਫਿਰ ਵੀ ਕੁਛ ਕੁ ਲੋਕ ਆ ਜਿਹੜੇ ਆਪਣੇ ਪੱਧਰ ਦੇ ਉੱਤੇ ਫੇਸਬੁੱਕ ਦੇ ਉੱਤੇ ਵੀ ਆ, YouTube ਦੇ ਉੱਤੇ ਵੀ ਆ, ਇੰਸਟਾਗ੍ਰਾਮ ਦੇ ਉੱਤੇ ਵੀ ਆ, ਅਲੱਗ-ਅਲੱਗ ਅਕਾਊਂਟ ਦੇ ਥਰੂ ਆ ਜਿਹੜੇ ਉਹ ਕੰਮ ਕਰ ਰਹੇ ਹੈਗੇ ਆ ਅਤੇ ਇਹ ਕਹਿ ਰਹੇ ਹੈਗੇ ਕਿ ਅਸੀਂ ਕਮਿਊਨਿਸਟ ਵਿਚਾਰਧਾਰਾ ਨੂੰ ਮੁੱਖ ਰੱਖਦੇ ਹੈਗੇ ਆ, ਅਸੀਂ ਅਸਲ ਖਾਲਸ ਸਿੱਖੀ ਦੀ ਵਿਚਾਰਧਾਰਾ ਨੂੰ ਮੁੱਖ ਰੱਖਦੇ ਹੈਗੇ ਆ, ਅਸੀਂ ਨਿਰੋਲ ਸੰਘਾਤਮਕ ਢਾਂਚੇ ਦੀ ਗੱਲ ਕਰਦੇ ਹੈਗੇ ਆ। ਪਰ ਕਈ ਵਾਰੀ ਉਹਨਾਂ ਦੇ ਪੇਜਾਂ ਦੇ ਉੱਤੋਂ ਵੀ ਆ ਜਿਹੜੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਹੈਗੀਆਂ, ਜਿੱਥੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਆ ਜਿਹੜਾ ਜਾਤੀਵਾਦ ਆ ਜਿਹੜਾ ਉਹ ਭਾਰੀ ਹੋਇਆ ਜਿਹੜਾ ਸਾਨੂੰ ਦਿਖ ਜਾਂਦਾ ਹੈਗਾ। ਇਸ ਵੋਟ ਪਰਸੈਂਟੇਜ ਦੇ ਉੱਤੇ ਆ ਜਿਹੜਾ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਕਿਉਂ ਹੁੰਦਾ ਹੈਗਾ, ਕਿਉਂ ਆ ਜੋ ਪਾੜਾ ਖੜ੍ਹਾ ਹੁੰਦਾ ਹੈਗਾ, ਇਸ ਦੇ ਉੱਤੇ ਕਦੇ ਵੀ ਕਿਸੇ ਨੇ ਵੀ ਆ ਜਿਹੜੀ ਚਿੰਤਨ ਕਰਨ ਦੀ ਜਿਹੜੀ ਕੋਸ਼ਿਸ਼ ਨਹੀਂ ਕੀਤੀ ਗਈ। ਪਿਛਲੇ ਦਿਨੀਂ ਆ ਜਿਹੜਾ ਨਿੰਦਕ ਮਹਿਕਮਾ ਜੋ ਪੇਜ ਬਣਿਆ ਹੋਇਆ, ਕੁਛ ਕੁ ਵੀਰ ਆ ਜਿਹੜੇ ਉਹਨੂੰ ਰਲ ਕੇ ਚਲਾ ਰਹੇ ਹੈਗੇ ਆ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਸਾਡੀ ਕੋਈ ਨਿੱਜੀ ਕਿੜ ਨਹੀਂ ਗੀ ਉਹਨਾਂ ਦੇ ਨਾਲ, ਪਰ ਉਹਨਾਂ ਦੀ ਇੱਕ ਪੋਸਟ ਆ ਜਿਹੜੀ ਉਹ ਕਾਫੀ ਹੈਰਾਨ ਕਰ ਦੇਣ ਵਾਲੀ ਹੈਗੀ ਆ। ਚਲੋ, ਮੈਂ ਆਪਣੇ ਪੇਜ ਤੋਂ ਐਸਸੀ ਤਬਕੇ ਦੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦਾ, ਭਾਵੇਂ ਬਹੁਤ ਸਾਰੇ ਲੋਕ ਇਹ ਕਹਿੰਦੇ ਹੈਗੇ ਕਿ ਜੀ ਇਹ ਤਾਂ ਦਲਿਤ ਦਲਿਤ ਕਰਦਾ। ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ, ਅੱਜ ਤੋਂ ਪਹਿਲਾਂ ਜਿਹੜਾ ਕਿੰਨੇ ਕੁ ਲੋਕਾਂ ਨੇ ਕੀਤਾ ਹੈਗਾ, ਤੇ ਇਹ ਵੀ ਧਿਆਨ ਦੇਣ ਵਾਲੀ ਗੱਲ ਹੈਗੀ, ਪਿਛਲੇ ਦਿਨੀਂ ਆਕਸਫੇਮ ਦੀ ਰਿਪੋਰਟ ਆਈ ਸੀਗੀ, ਉਹਦੇ ਵਿੱਚ ਤੁਸੀਂ ਜਾ ਕੇ ਖੁਦ ਟਟੋਲ ਸਕਦੇ ਹੋ ਕਿ ਇਸ ਐਸਸੀ ਤਬਕੇ ਦੀ, ਦਲਿਤ ਤਬਕੇ ਦੀ ਗੱਲ ਕਰਨ ਵਾਲੇ ਕਿੰਨੇ ਕੁ ਪੱਤਰਕਾਰ ਆ, ਦਲਿਤ ਤਬਕੇ ਨੂੰ ਲੈ ਕੇ ਕਿੰਨੇ ਕੁ ਆਰਟੀਕਲ ਲੱਗਦੇ ਆ, ਉਸ ਨੂੰ ਲੈ ਕੇ ਆ ਜਿਹੜੇ ਕਿੰਨੇ ਕੁ ਪ੍ਰੋਗਰਾਮ ਹੁੰਦੇ ਹੈਗੇ ਆ, ਉਸ ਨੂੰ ਲੈ ਕੇ ਕਿੰਨੇ ਕੁ ਸੀਨੀਅਰ ਪੱਤਰਕਾਰ ਹੈਗੇ ਆ, ਤੇ ਉਹਨਾਂ ਪੱਤਰਕਾਰਾਂ ਦੇ ਵਿੱਚ ਦਲਿਤਾਂ ਦੀ ਕਿੰਨੀ ਕੁ ਰਿਪਰੈਜ਼ੈਂਟੇਸ਼ਨ ਹੈਗੀ ਆ। ਇਸ ਚੀਜ਼ ਨੂੰ ਜੇਕਰ ਉਹ ਦਲਿਤਾਂ ਦੀ ਰਿਪਰੈਜ਼ੈਂਟੇਸ਼ਨ ਵੱਧ ਹੈਗੀ ਆ ਜਾਂ ਓਵਰਆਲ ਨੌਕਰੀਆਂ ਦੇ ਵਿੱਚ ਦੇਖਣਾ ਹੋਵੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਵੱਧ ਹੈਗੀ ਆ, ਸਾਰੇ ਖੇਤਰਾਂ ਦੇ ਵਿੱਚ ਜੇਕਰ ਪੈਦਾਵਾਰ ਦੇ ਸਾਧਨਾਂ ਦੇ ਵਿੱਚ ਦੇਖਣਾ, ਨੂੰ ਲੱਗਦਾ ਵੀ ਅਸੀਂ ਉਹਨਾਂ ਦੀ ਗੱਲ ਆ ਜਿਹੜੀ ਉਹ ਨਾ ਕਰੀਏ। ਪਰ ਪਿਛਲੇ ਦਿਨੀਂ ਨਿੰਦਕ ਮਹਿਕਮੇ ਨੇ ਇੱਕ ਇਤਰਾਜ਼ਯੋਗ ਟਿੱਪਣੀ ਆ ਜਿਹੜੀ ਆਪਣੇ ਪੇਜ ਤੋਂ ਆ ਜਿਹੜੀ ਉਹ ਜ਼ਾਹਿਰ ਕੀਤੀ। ਉਸ ਦੇ ਵਿੱਚ ਉਹ ਲਿਖਦੇ ਹੈਗੇ ਕਿ ਜਿੱਥੇ ਯੂਪੀ ਦੀ ਮਾਇਆਵਤੀ ਭਾਜਪਾ ਦੇ ਹੱਕ ਵਿੱਚ ਭੁਗਤੀ, ਉੱਥੇ ਹੀ ਪੰਜਾਬ ਦੇ ਗਿੱਟਲਾਂ ਨੇ ਭਾਜਪਾ ਦੀ ਪਰਸੈਂਟੇਜ ਵਧਾਈ ਤੇ ਪੰਜਾਬ ਦਾ ਜੱਟ, ਇਸ ਤੋਂ ਉਹਨਾਂ ਨੇ ਲਿਖਿਆ ਹੈਗਾ, ਅਕਲਮੰਦ ਬੰਦਾ ਸੰਵਿਧਾਨ ਤੇ ਰਾਖਵੇਂ ਲਈ ਲੜਿਆ ਹੈ, ਕਮਾਲ ਕਿ ਨਹੀਂ? ਮਤਲਬ ਇਹ ਹੈਗਾ ਕਿ ਸਿੱਧਾ ਤੋਂ ਸਿੱਧਾ ਜਿਹੜਾ ਉਹ ਐਸਸੀ ਤਬਕੇ ਨੂੰ ਹੈ ਜਿਹੜਾ ਗਿੱਟਲ ਤਬਕਾ ਜਿਹੜਾ ਕਹਿ ਦਿੱਤਾ ਗਿਆ ਅਤੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਪੰਜਾਬ ਦੇ ਵਿੱਚ ਜੋ ਐਸਸੀ ਤਬਕਾ ਹੈਗਾ ਉਹਨਾਂ ਕੋਲੇ ਤਾਂ ਆਪਣਾ ਦਿਮਾਗ ਹੀ ਹੈ ਨਹੀਂਗਾ। ਜਦ ਕਿ ਜਦੋਂ ਗੱਲ ਪੂਰੀ ਦੀ ਪੂਰੀ ਲੁਕਾਈ ਦੀ ਹੁੰਦੀ ਆ, ਮਨੁੱਖਤਾ ਦੀ ਹੁੰਦੀ ਹੈਗੀ ਆ, ਤਾਂ ਸਾਰੇ ਲੋਕਾਂ ਨੂੰ ਆ ਜਿਹੜਾ, ਕਿਉਂਕਿ ਅੱਗੇ ਆ ਜਿਹੜਾ ਸੰਤ ਕਬੀਰ ਜੀ ਦਾ ਜਨਮ ਦਿਹਾੜਾ ਆ ਰਿਹਾ ਹੈਗਾ, ਉਹਨਾਂ ਨੇ ਵੀ ਲਿਖਿਆ ਸੀਗਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਰ ਇਸ ਗੱਲ ਦੇ ਉੱਤੇ ਕਿਸੇ ਨੇ ਪਹਿਰਾ ਨਹੀਂ ਦਿੱਤਾ ਗਾ। ਲੋਕ ਨਿਰਣਾਇਕ ਹੁੰਦੇ ਹੈਗੇ ਆ, ਇਸ ਗੱਲ ਦੇ ਉੱਤੇ ਕਿਸੇ ਨੇ ਸੋਚਿਆ ਗਾ। ਸਗੋਂ ਦਬਾ ਦਬ ਇਹ ਪੋਸਟ ਪਾਤੀ ਤੇ ਇੱਕ ਕਮਿਊਨਿਟੀ ਨੂੰ ਆ ਜਿਹੜਾ ਉਹ ਇਹ ਕਹਿ ਕੇ ਆ ਜਿਹੜਾ ਕਟਹਿਰੇ ਦੇ ਵਿੱਚ ਖੜ੍ਹਾ ਕਰਤਾ ਕਿ ਇਹਨਾਂ ਨੇ ਆ ਜਿਹੜਾ ਉਹਨਾਂ ਦੀ ਵੋਟ ਪਰਸੈਂਟੇਜ ਵਧਾਈ ਆ। ਪਰ ਉਸ ਪੋਲਰਾਈਜੇਸ਼ਨ ਦੇ ਪਿੱਛੇ ਜਿਹੜੀਆਂ ਬਹੁਤ ਸਾਰੇ ਕਾਰਨ ਹੈਗੇ ਆ, ਵਿਰੋਧਤਾਈ ਆ ਜਿਹੜੀ ਉਹ ਲੱਭਣ ਦੀ ਕਿਤੇ ਵੀ ਆ ਜਿਹੜੀ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ। ਉਮੀਦ ਕਰਦੇ ਆ ਕਿ ਪੰਜਾਬ ਦਾ ਬੁੱਧੀਜੀਵੀ ਤਬਕਾ ਜੋ ਇਹ ਵੀਡੀਓ ਦੇਖ ਰਿਹਾ ਹੈਗਾ, ਹੇਠਾਂ ਕਮੈਂਟ ਦੇ ਵਿੱਚ ਵੀ ਦੱਸੂਗਾ ਕਿ ਕਿਸ ਤਰੀਕੇ ਦੇ ਨਾਲ ਆ ਜਿਹੜਾ ਇਹਨਾਂ ਮਸਲਿਆਂ ਨੂੰ ਹੈਂਡਲ ਕੀਤਾ ਜਾ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਲੇਟੈਸਟ ਘਟਨਾ ਜਿਹੜੀ ਆ ਉਹ ਵਾਪਰੀ ਹੈਗੀ ਆ। ਇਹ ਇੱਕ ਹੋਰ ਪੋਸਟ ਵਿਦ ਵੀਡੀਓ ਆ ਜਿਹੜੀ ਇੱਕ ਨਿੰਦਰਪਾਲ ਮਚਾਕੀ ਇਸ ਸ਼ਖਸ ਨੇ ਆ ਜਿਹੜੀ ਪਾਈ ਹੈਗੀ ਆ। ਉਸ ਨੇ ਲਿਖਿਆ ਹੈਗਾ ਕਿ ਇੱਕ ਗੱਲ ਪੁੱਛ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਇਹ ਪੰਥ ਕੱਲਾ ਥੋਡਾ ਤਾਂ ਨਹੀਂ। ਇਤਿਹਾਸਕ ਨਗਰ ਮਾੜੀ ਕੰਬੋਕੇ ਚੋਂ ਮਜ਼੍ਹਬੀ ਸਿੱਖ ਨੂੰ ਘਰੇ ਪ੍ਰਕਾਸ਼ ਕਰਨ ਲਈ ਸਰੂਪ ਦੇਣ ਤੋਂ ਪਿੰਡ ਦੇ ਘੜੰਮ ਚੌਧਰੀਆਂ ਨੇ ਮੋੜਿਆ। ਹੁਣ ਵੱਡੇ ਵੱਡੇ ਵਿਦਵਾਨ ਫੇਸ ਫੈਵੀਕਵਿਕ ਪੀ ਲੈਣਗੇ, ਮਜਾਲ ਇੱਕ ਸ਼ਬਦ ਵੀ ਇਹਨਾਂ ਦੇ ਮੂੰਹੋਂ ਨਿਕਲ ਜਾਵੇ। ਕੋਈ ਭਾਈਚਾਰਾ ਸੀ, ਮਜ਼੍ਹਬੀ ਸਿੱਖ ਭਾਈਚਾਰਾ ਸੀਗਾ, ਉਹਨਾਂ ਦੀ ਮਾਤਾ ਦਾ ਦੇਹਾਂਤ ਹੋ ਗਿਆ ਸੀ ਪਿਛਲੇ ਦਿਨੀਂ। ਪਰ ਇਸ ਵੀਡੀਓ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਗੁਰੂ ਘਰ ਦੇ ਵਿੱਚੋਂ ਆ ਜਿਹੜਾ ਪਾਠ ਕਰਵਾਉਣ ਦੇ ਲਈ ਆ ਜਿਹੜਾ ਉਹ ਸਰੂਪ ਨਹੀਂ ਦਿੱਤਾ ਗਿਆ ਗੁਰੂ ਮਹਾਰਾਜ ਦਾ। ਪਰ ਗੱਲ ਸੋਚਣ ਵਾਲੀ ਹੈਗੀ ਹੈ ਕਿ ਜੇਕਰ ਅਜਿਹੀਆਂ ਘਟਨਾਵਾਂ ਵਾਪਰਨਗੀਆਂ ਤਾਂ ਕਿਤੇ ਨਾ ਕਿਤੇ ਜੋ ਸੱਤਾਧਾਰੀ ਪਾਰਟੀਆਂ ਹੈਗੀਆਂ, ਉਹਨਾਂ ਪਾਰਟੀਆਂ ਨੇ ਆ ਜਿਹੜਾ ਸਾਡੇ ਲੋਕਾਂ ਨੂੰ ਵਰਤਦੇ ਰਹਿਣਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਜੋ ਐਸਸੀ ਤਬਕਾ ਹੈਗਾ, ਕਿਤੇ ਨਾ ਕਿਤੇ ਐਡਾ ਉਹਨਾਂ ਕੋਲੇ ਬਰੋਡ ਦਿਮਾਗ ਵੀ ਹੈ ਨਹੀਂਗਾ, ਅਨਪੜ੍ਹ ਤਬਕਾ ਹੈਗਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾਗਾ, ਛੇਤੀ ਹੀ ਆ ਜਿਹੜਾ ਉਹ ਭਾਵੁਕ ਹੋ ਜਾਂਦਾ ਹੈਗਾ। ਜਾਤ ਧਰਮ ਦੇ ਨਾਮ ਦੇ ਉੱਤੇ ਜਿਹੜੇ ਸਾਡੇ ਲੋਕ ਛੇਤੀ ਹੀ ਭਾਵੁਕ ਹੋ ਜਾਂਦੇ ਹੈਗੇ।